ਮੈਨੂੰ ਪਨੀਰ ਚਾਹੀਦਾ। ਮੰਮੀਏ।
ਕੀ ਆ?
ਮੈਨੂੰ ਪਨੀਰ ਚਾਹੀਦਾ।
ਤੇਰੀ ਮਾਂ ਨੇ ਡਾਚੀਆਂ ਚਾਹੀਆਂ ਇੱਥੇ ਜਿਹੜਾ ਤੈਨੂੰ ਪਨੀਰ ਬਣਾ ਦਿਆਂ?
ਪਨੀਰ ਤੋਂ ਮੈਨੂੰ ਨਾ ਨਾ ਕਰਿਆ ਕਰ, ਰਿਸ਼ਤੇ ਟੁੱਟ ਜਾਂਦੇ ਪਨੀਰ ਪਿੱਛੇ।
ਤੇ ਟੁੱਟ ਜਾਂਦੇ ਆ।
Excuse me. ਠੀਕ ਆ ਨਾ, ਨਾ ਨਾ ਕਰਿਆ ਕਰੋ ਮੈਨੂੰ ਪਨੀਰ ਤੋਂ।
ਤੇ ਟੁੱਟ ਜਾਣ ਜਿਹੜੇ ਟੁੱਟਦੇ ਆ।
ਠੀਕ ਆ, ਮੈਨੂੰ ਕੀਵੀ ਫਲ ਵੀ ਚਾਹੀਦਾ ਵਾ।
ਦੇਨੀ ਤੈਨੂੰ ਕੀਵੀ ਫਲ, ਤੇਰੇ ਸੈੱਲ ਨਹੀਂ ਘਟੇਗੇ ਉੱਤੇ।
ਮੈਨੂੰ ਕਦੇ ਕੋਈ ਫਲ ਨਹੀਂ ਲੈ ਕੇ ਦਿੱਤਾ ਤੁਸੀਂ।
ਤੈਨੂੰ ਤਾਂ ਲੈ ਕੇ ਨਹੀਂ ਦਿੱਤਾ ਕਦੀ।
ਮੇਰਾ ਵੀ ਦਿਲ ਕਰਦਾ ਰਿਸ਼ਤਾ ਤੋੜਦਾ।
ਤੋੜ ਦੇ।
ਤੋੜ ਦੂੰ।
ਤੋੜ ਦੇ।
ਚੱਕ ਦੂੰ ਗਰੀਬੀ। ਇਹਦਾ ਕੋਈ ਮਕੈਨਿਕ ਹੋਇਆ ਤਾਂ ਦੱਸਿਓ। ਇਹ ਚੱਲਦੀ ਚੱਲਦੀ ਬੰਦ ਹੋ ਗਈ ਆ, ਕਰੰਟ ਨਹੀਂ ਆ ਰਿਹਾ ਇਹਦੇ 'ਚ। ਕੋਈ ਬੰਦਾ ਟ੍ਰੈਡਮਿਲ ਦਾ ਜਿਹੜਾ ਹੋਵੇ ਦੱਸਿਓ ਮਾੜਾ ਮੈਸੇਜ ਕਰਕੇ ਕੋਈ। ਇਹਦਾ ਕੋਈ ਮਕੈਨਿਕ ਹੋਇਆ ਤਾਂ ਦੱਸਿਓ। ਇਹ ਚੱਲਦੀ ਚੱਲਦੀ ਬੰਦ ਹੋ ਗਈ ਆ, ਕਰੰਟ ਨਹੀਂ ਆ ਰਿਹਾ ਇਹਦੇ 'ਚ। ਕੋਈ ਬੰਦਾ ਟ੍ਰੈਡਮਿਲ ਦਾ ਜਿਹੜਾ। ਬੜੇ ਪਿਆਰ ਨਾਲ ਲਾਹੁਣੀ ਆਪਾਂ, ਕਿਉਂਕਿ ਜੇ ਆਪਾਂ ਨੂੰ ਸਸਤੀ ਮਿਲ ਗਈ ਤੇ ਇਹ ਹੈ ਨਹੀਂ ਸਸਤੀ ਵੈਸੇ। 600-700 ਰੁਪਿਆ ਰੇਟ ਹੋ ਗਿਆ ਕਹਿੰਦੇ ਇਹਦਾ। ਉਹ ਲੈ ਬੰਦਾ ਲੁਕੋਤਾ ਤੂੰ ਤੇ। ਆਓ ਭਾਈ, ਇੱਧਰ ਆਓ, ਕਰ ਦਈਏ ਖਾਲੀ।